ਸੰਗਤ ਜੀ, ਨਾ ਸਰਕਾਰਾਂ ਨੇ ਧਾਰਾ 25B ਲਗਾ ਕੇ ਇੱਥੋਂ ਤੱਕ ਆਖ ਦਿੱਤਾ, ਕਹਿੰਦੇ ਸਿੱਖ ਕੋਈ ਵੱਖਰੀ ਕੌਮ ਨਹੀਂ, ਇਹ ਕੇਸਾਧਾਰੀ ਹਿੰਦੂ ਨੇ। ਤੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੋਏ, ਇੱਕ ਪਾਸੇ ਕਹਿੰਦੇ ਹੋ ਕੇਸਾਧਾਰੀ ਹਿੰਦੂ ਤੇ ਦੂਜੇ ਪਾਸੇ ਕਹਿੰਦੇ ਹੋ ਸਿੱਖ ਅੱਤਵਾਦੀ। ਜਾਂ ਤੇ ਆਖੋ ਹਿੰਦੂ ਅੱਤਵਾਦੀ, ਜੇ ਸਿੱਖ ਅੱਤਵਾਦੀ ਨੇ ਫਿਰ ਸਿੱਖ ਕੌਮ ਇੱਕ ਵੱਖਰੀ ਕੌਮ ਹੈ। ਹੁਣ ਭਿੰਡਰਾਂ ਵਾਲੋ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਣਾ ਸ਼ੁਰੂ ਹੋ ਗਿਆ। ਇੱਕ ਕਵੀ ਕਹਿੰਦਾ ਏ, ਉਹ ਦਮਦਮੀ ਟਕਸਾਲ ਦਾ ਵੀਰ ਯੋਧਾ, ਕਹਿਣੀ ਕਰਨੀ ਦਾ ਪੂਰਾ ਬਲਵਾਨ ਸੀ ਉਹ। ਇੱਕ ਵਾਰ ਜੋ ਮੁਖ ਚੋਂ ਬਚਨ ਕਹਿੰਦਾ, ਕਰਦਾ ਪੂਰਾ, ਇੰਨਾ ਗਿਆਨਵਾਨ ਸੀ ਉਹ। ਓਏ ਨਾਮ ਸੀ ਜਰਨੈਲ ਉਸ ਸੂਰਮੇ ਦਾ, ਕਰਦਾ ਗੁਰਾਂ ਤੋਂ ਜਿੰਦ ਕੁਰਬਾਨ ਸੀ ਉਹ। ਓਏ ਪ੍ਰੀਤ ਉਹਦੀ ਸਿਫਤ ਨਹੀਂ ਲਿਖ ਸਕਦਾ, ਆਇਆ ਜੱਗ ਤੇ ਸੰਤ ਮਹਾਨ ਸੀ ਉਹ।